ਅਕਸਰ ਹੀ ਕੁਝ ਖਾਸ ਲੋਕ ਜਿਹੜੇ ਆ, ਉਹ ਆਮ ਲੋਕਾਂ ਨੂੰ ਮੂਰਖ, ਭੋਲੇ, ਇੱਦਾਂ ਦੇ ਸ਼ਬਦਾਂ ਦੇ ਨਾਲ ਮਤਲਬ ਸੰਬੋਧਨ ਕਰਦੇ ਨੇ। ਭੋਲਾ ਮੂਰਖ ਕੋਈ ਨਹੀਂ ਹੁੰਦਾ, ਇਹ ਸਾਨੂੰ ਲੱਗਦਾ ਵਾ। ਔਰ ਜਿਹੜਾ ਕਹਿ ਰਿਹਾ ਹੁੰਦਾ ਸਾਹਮਣੇ ਵਾਲੇ ਨੂੰ, ਉਹ ਇਸ ਕਰਕੇ ਕਹਿ ਰਿਹਾ ਹੁੰਦਾ ਕਿ ਉਹ ਜਿਹੜੀ ਉਹਨੂੰ ਗੱਲ ਤੋਂ ਡੱਕ ਰਿਹਾ ਹੁੰਦਾ, ਰੋਕ ਰਿਹਾ ਹੁੰਦਾ, ਉਹ ਇਸ ਕਰਕੇ ਰੋਕ ਰਿਹਾ ਹੁੰਦਾ ਕਿਉਂਕਿ ਉਹ ਸਾਰੇ ਜਗ੍ਹਾ 'ਤੇ ਜਿੱਥੇ ਉਹ ਕਰ ਰਿਹਾ ਹੁੰਦਾ ਉਹ ਸਭ ਕੁਛ, ਉੱਥੋਂ ਉਹ ਹੋ ਆਇਆ ਹੁੰਦਾ ਵਾ। ਉਦਾਹਰਨ ਦੇ ਤੌਰ 'ਤੇ ਆਪਾਂ ਲੈ ਲਈਏ, ਜੇ ਕੋਈ ਮਤਲਬ ਜਿਹੜੇ ਅਵੇਅਰ ਹੋ ਚੁੱਕੇ ਆ, ਜਿਹੜੇ ਧਰਮਾਂ, ਮਜ਼੍ਹਬਾਂ, ਰੱਬ, ਭਗਵਾਨ, ਅੱਲਾ, ਗੋਡ, ਸਾਧਾਂ, ਸੰਤਾਂ, ਬਾਬਿਆਂ ਦੇ ਚੱਕਰਾਂ 'ਚੋਂ ਨਿਕਲ ਗਏ ਆ, ਉਹਨਾਂ ਥਾਵਾਂ 'ਤੇ ਜਿਹੜੇ ਲੋਕ ਜਾਂਦੇ ਆ, ਉਹ ਉਹਨਾਂ ਨੂੰ ਇਸ ਕਰਕੇ ਡੱਕਦੇ ਆ ਕਿ ਤੁਸੀਂ ਇੱਥੇ ਨਾ ਜਾਓ, ਐਵੇਂ ਆਪਣਾ ਆਰਥਿਕ, ਮਾਨਸਿਕ, ਸਰੀਰਕ ਸ਼ੋਸ਼ਣ ਕਰਵਾ ਰਹੇ ਜੋ, ਇੱਥੇ ਕੁਛ ਨਹੀਂ ਹੈਗਾ। ਇਸ ਕਰਕੇ ਕਹਿ ਰਹੇ ਹੁੰਦੇ ਕਿਉਂਕਿ ਉਹ ਉੱਥੋਂ ਧੱਕੇ ਖਾ ਆਏ ਹੁੰਦੇ ਆ, ਇਸ ਕਰਕੇ ਕਹਿ ਰਹੇ ਹੁੰਦੇ ਆ। ਬਾਕੀ ਭੋਲਾ ਭਾਲਾ ਅਗਿਆਨੀ ਮੂਰਖ ਕੋਈ ਨਹੀਂ ਆ, ਸਿਰਫ ਸਵਾਰਥਾਂ ਦੇ ਮਾਰੇ ਉਹ ਜਾ ਰਹੇ ਹੁੰਦੇ ਆ, ਇਹ ਸੋਚ ਕੇ ਕਿ ਸ਼ਾਇਦ ਐਰਕਾਂ ਗੱਲ ਬਣ ਜਾਵੇ, ਸ਼ਾਇਦ ਅਗਲੀ ਵਾਰ ਨੂੰ ਗੱਲ ਬਣ ਜਾਵੇ। ਇੱਦਾਂ ਹੀ ਸੋਚਦੇ ਸੋਚਦੇ ਉਹ ਵਿਚਾਰੇ ਆਪਣਾ ਜਿਹੜਾ ਵਾ ਉਹ ਜੀਵਨ ਜਿਹੜਾ ਵਾ ਉਹ ਕਾਫੀ ਆਪਣਾ ਬਰਬਾਦ ਕਰ ਲੈਂਦੇ ਆ। ਵੈਸੇ ਇਹ ਕਹਾਣੀ ਸਾਰਿਆਂ ਨਾਲ ਵਾਪਰਦੀ ਆ, ਕੋਈ ਕਿਸੇ ਦੇ ਤਜਰਬੇ ਤੋਂ ਕੰਮ ਨਹੀਂ ਲੈਂਦਾ। ਹਰ ਕੋਈ ਆਪਣਾ ਹੀ ਤਜਰਬਾ ਜਿਹੜਾ ਵਾ ਹਰ ਖੇਤਰ ਦੇ ਵਿੱਚ ਜਿਹੜਾ ਵਾ ਆਪਣਾ ਹੀ ਤਜਰਬਾ ਕਰਨਾ ਚਾਹੁੰਦਾ ਵਾ।